ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਡਰਾਈਵਰ ਬਰਿੰਦਰ ਸਿੰਘ ਦੇ ਉੱਤੇ ਨਜਾਇਜ਼ ਹਥਿਆਰ ਰੱਖਣ ਅਤੇ ਫਾਇਰਿੰਗ ਕਰਨ ਦਾ ਮਾਮਲਾ ਦਰਜ ਕਰਕੇ ਉਹਨਾਂ ਨੂੰ ਸਦਰ ਥਾਣੇ ਦੇ ਵੱਲੋਂ ਜੇਲ੍ਹ ਭੇਜ ਦਿੱਤਾ ਗਿਆ ਸੀ ਅਤੇ ਜਿਸ ਦੇ ਉੱਤੇ ਕੱਲ੍ਹ ਮਾਣਯੋਗ ਅਦਾਲਤ ਪੱਟੀ ਦੇ ਵੱਲੋਂ ਕਾਰਵਾਈ ਕਰਦਿਆਂ ਬਰਿੰਦਰ ਸਿੰਘ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਰਿੰਦਰ ਸਿੰਘ ਦੇ ਵਕੀਲ ਅੰਕੁਸ਼ ਨੇ ਦੱਸਿਆ ਕਿ ਬੀਤੇ ਕੁਝ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਡਰਾਈਵਰ ਬਰਿੰਦਰ ਸਿੰਘ ਨੂੰ ਥਾਣਾ ਸਦਰ ਪੁਲਿਸ ਦੇ ਵੱਲੋਂ ਨਜਾਇਜ਼ ਅਸਲਾ ਅਤੇ ਹਵਾਈ ਫਾਇਰਿੰਗ ਕਰਨ ਦੇ ਦੋਸ਼ ਦੇ ਹੇਠ ਮਾਮਲਾ ਦਰਜ ਕਰਕੇ ਸਦਰ ਥਾਣਾ ਪੱਟੀ ਦੇ ਵੱਲੋਂ ਜੇਲ੍ਹ ਭੇਜ ਦਿੱਤਾ ਗਿਆ ਸੀ। ਪਰ ਹੁਣ ਇਸ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਪਾਇਆ ਗਿਆ ਕਿ ਬਰਿੰਦਰ ਸਿੰਘ ਜਿਸ ਨੇ ਰਾਈਫਲ ਨਾਲ ਫਾਇਰਿੰਗ ਕੀਤੇ ਸਨ, ਉਹ ਬਰਿੰਦਰ ਸਿੰਘ ਦੀ ਆਪਣੀ ਲਾਇਸੈਂਸੀ ਰਾਈਫਲ ਸੀ ਤੇ ਜਿਸ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਦੇ ਵੱਲੋਂ ਬਰਿੰਦਰ ਸਿੰਘ ਤੇ ਲਾਏ ਗਏ ਆਰਮਜ਼ ਐਕਟ ਨੂੰ ਤੋੜ ਦਿੱਤਾ ਗਿਆ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਪੱਟੀ ਸਿਵਲ ਕੋਰਟ ਵਿੱਚ ਜ਼ਮਾਨਤ ਦਾਇਰ ਕੀਤੀ ਗਈ ਸੀ ਤੇ ਅੱਜ ਬਰਿੰਦਰ ਸਿੰਘ ਨੂੰ ਜ਼ਮਾਨਤ ਮਿਲ ਗਈ ਹੈ।
ਭਾਈ ਵਰਿੰਦਰ ਸਿੰਘ ਜੀ, ਤੁਸੀਂ ਅੱਜ ਜੇਲ੍ਹ ਚੋਂ ਬਾਹਰ ਆਏ ਹੋ, ਰਿਹਾ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਬਸ ਠੀਕ ਹੈ ਵੀਰ, ਵਧੀਆ, ਚੜ੍ਹਦੀ ਕਲਾ ਜੀ ਆਪਾਂ ਰਹੇ ਹਾਂ। ਕੋਈ ਇਹੋ ਜਿਹੀ ਤੰਗੀ ਪਰੇਸ਼ਾਨੀ ਨਹੀਂ ਆਪਾਂ ਡਿਪਟੀ ਸਾਹਿਬ ਨੇ ਵਧੀਆ ਤਰੀਕੇ ਨਾਲ ਰੱਖਿਆ ਆਪਾਂ ਨੂੰ।
ਜਿਹੜਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ, ਉਸ ਸੰਬੰਧੀ ਕੁਝ ਕਹਿਣਾ ਚਾਹੁੰਦੇ ਹੋ?
ਇਹਨਾਂ ਉਸ ਸੰਬੰਧੀ ਆਪਾਂ ਕੋਈ ਨਹੀਂ ਕਹਿਣਾ ਚਾਹਾਂਗੇ ਜੀ। ਠੀਕ।
ਵਕੀਲ ਸਾਹਿਬ, ਅੱਜ ਕੀ ਨਾਮ ਹੈ ਤੁਹਾਡਾ ਜੀ?
ਅੰਕੁਸ਼ ਢੰਗ।
ਵਕੀਲ ਸਾਹਿਬ, ਜਿਹੜੇ ਅੱਜ ਭਾਈ ਵਰਿੰਦਰ ਸਿੰਘ ਨੂੰ ਜ਼ਮਾਨਤ ਮਿਲੀ ਹੈ, ਕਿੰਨੇ ਮੁਚਲਕੇ ਤੇ ਛੱਡਿਆ ਗਿਆ ਤੇ ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਵਰਿੰਦਰ ਸਿੰਘ ਜੀ ਤੇ ਇੱਕ ਵਾਇਰਲ ਵੀਡੀਓ ਹੈਗੀ, ਜਿਸ ਦੇ ਬੇਸ ਤੇ ਉਹਨਾਂ ਨੇ ਆਰਮਜ਼ ਐਕਟ ਲਗਾਇਆ ਸੀ, ਨਾਲ 336 ਆਈਪੀਸੀ ਲਾਈ ਸੀ। ਜਦੋਂ ਪੁਲਿਸ ਨੇ ਵੈਰੀਫਾਈ ਕੀਤਾ ਇਸ ਰਿਗਾਰਡਿੰਗ, ਤੇ ਉਹਨਾਂ ਨੇ ਪਾਇਆ ਕਿ ਲਾਇਸੈਂਸੀ ਵੈਪਨ ਹੈਗਾ ਵਾ ਤੇ ਆਰਮਜ਼ ਐਕਟ ਇੱਥੇ ਬਣਦਾ ਨਹੀਂ। ਉਹਨਾਂ ਨੇ ਇਸ ਚੀਜ਼ ਕਰਕੇ ਉਹਨਾਂ ਦੇ ਘਾਟਾ ਜੁਰਮ ਕਰਤਾ। Then ਦੋ ਹੀ ਅਫੈਂਸ ਰਹਿੰਦੇ ਸੀ, 336 ਤੇ 188 IPC, that is a bailable offence. Then ਅਸੀਂ ਮਾਨਯੋਗ ਅਦਾਲਤ ਅੱਗੇ ਪੇਸ਼ਕਸ਼ ਕੀਤੀ ਕਿ ਇਹ ਅਫੈਂਸ ਬੇਲੇਬਲ ਹੈਗੇ ਤੇ ਸਾਨੂੰ ਬੇਲ ਗ੍ਰਾਂਟ ਕੀਤੀ ਜਾਵੇ। Then ਮਾਨਯੋਗ ਅਦਾਲਤ ਨੇ ਸਾਨੂੰ ਮਨਜ਼ੂਰੀ ਦਿੱਤੀ ਤੇ ਇਸ ਕਰਕੇ ਸਾਨੂੰ ਬੇਲ ਗ੍ਰਾਂਟ ਹੋਈ।
ਕਿੰਨੇ ਦਾ ਆਰਡਰ ਕੀਤਾ ਮਾਨਯੋਗ ਅਦਾਲਤ ਵੱਲੋਂ ਸਰ ਜੀ? ਆਰਡਰ ਕਿੰਨੇ ਦਾ ਕੀਤਾ ਗਿਆ ਬੇਲ ਦਾ ਜੀ?
50,000 ਰੁਪਇਆ।
ਵਨ ਸ਼ੋਰਟੀ?
ਵਨ ਸ਼ੋਰਟੀ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।